ਹਾਂਜੀ ਸੋਹਣਿਓ, ਕੀ ਚਾਹੀਦਾ? ਕਾਲੀ ਚਾਹੀਦੀ ਹੈ, ਮਿਲ ਜਾਏਗੀ। ਗੋਰੀ ਚਾਹੀਦੀ ਹੈ, ਮਿਲ ਜਾਏਗੀ। ਸਸਤੀ ਚਾਹੀਦੀ ਹੈ, ਮਿਲ ਜਾਏਗੀ। ਮਹਿੰਗੀ ਚਾਹੀਦੀ ਹੈ, ਮਿਲ ਜਾਏਗੀ। ਆਹ ਗੰਦ ਸੁਣ ਸੁਣ ਕੇ ਤੁਸੀਂ ਵੀਡੀਓ ਤੇ ਮਿਲੀਅਨ ਮਿਲੀਅਨ ਵਿਊ ਦੇ ਦਿੰਦੇ ਜੇ ਤੇ ਨੱਬੇ ਹਜ਼ਾਰ ਵਾਲੀ ਕਾਰ ਤੁਸੀਂ ਸਾਢੇ ਤਿੰਨ ਲੱਖ ਦੀ ਲੈ ਲੈਂਦੇ, ਪਰ ਜਿੱਥੇ ਗੱਲ ਹੁੰਦੀ ਚਾਂਪ ਦੀ, ਉੱਥੇ ਤੁਹਾਡਾ ਦੋ ਸੌ ਸੱਤਰ ਰੁਪਏ ਦਾ ਵੀ ਜਿਗਰਾ ਨਹੀਂ ਪੈਂਦਾ ਤੇ ਤੁਸੀਂ ਬਦਨਾਮ ਕਰਦੇ ਜੇ। ਤੇ ਇਹ ਕੋਈ ਕਹਿੰਦਾ ਭੈਂਗਾ ਵਾ, ਕੋਈ ਕਹਿੰਦਾ ਟੀਰਾ ਵਾ, ਫਿਰ ਕੀ ਹੋਇਆ? ਇੱਕ ਟੀਰ ਮਾਰਦੀ ਬਣਾ ਵਿਚੋਲੇ ਟੀਰੇ ਦੇ, ਕੁੜੀ ਵੀ ਟੀਰੀ ਲੱਭਦੇ ਹੋ। ਆਏ ਸਤਿ ਸ਼੍ਰੀ ਅਕਾਲ ਜੀ ਮਹਾਰਾਜ, Maje Wale ਆਏ ਨੇ ਅੱਜ।
ਸਤਿ ਸ਼੍ਰੀ ਅਕਾਲ ਭਾਜੀ। ਹੋਰ ਸੁਣਾਓ, ਠੀਕ ਠਾਕ ਜੇ ਭਾਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਯਾਰ ਪਹਿਲਾਂ ਆਪਾਂ ਨੂੰ ਇੱਕ ਗੱਲ ਦੱਸੋ, ਤੁਸੀਂ Maje Wale ਹੋ ਕੇ ਤੇ ਅਸੀਂ Maje ਵਾਲਿਆਂ ਦੇ ਮਗਰ ਪਏ ਆ ਜੀ, ਇਹ ਕੀ ਚੱਕਰ ਜੇ?
ਹਾਂਜੀ ਹਾਂਜੀ।
ਪਹਿਲਾਂ ਇਹ ਤੇ ਚਾਨਣਾ ਪਾਓ ਮਹਾਰਾਜ।
ਜਨਮ ਤਰੀਕ ਗਿਆਰਾਂ ਜੂਨ, ਸਿੱਧੂ ਮੂਸੇ ਵਾਲੇ ਬਾਈ ਤੋਂ ਪੰਜ ਸਾਲ ਵੱਡਾ। ਚੱਲਦਾ ਸਿੱਧਾ ਵਾਂ, ਇਸ ਕਰਕੇ ਲੱਗਦਾ ਮੈਂ ਕੰਟਰੋਵਰਸੀ ਕਰਦਾ, ਪਰ ਮੈਂ ਕਰਦਾ ਨਹੀਂ ਆ। ਇਹ ਚੁੰਡੀ ਭਰਦੇ ਆ ਤੇ ਮੈਂ ਡਾਇਰੈਕਟ ਚੱਲਦਾ ਵਾਂ।
ਅੱਛਾ ਜੀ,
ਬਾਈ ਫਰਵਰੀ ਦੋ ਹਜ਼ਾਰ ਬਾਈ ਨੂੰ ਆਪਾਂ ਖੋਖਾ ਖੋਲਿਆ ਹੈ ਆ, ਥੋੜੇ ਦਿਨਾਂ ਤੱਕ ਤਿੰਨ ਸਾਲ ਹੋ ਜਾਣੇ ਆ, ਠੀਕ ਆ ਜੀ।
ਠੀਕ ਹੈ,
ਤੇ ਜੇ ਮੈਂ ਕੰਟਰੋਵਰਸੀ ਵਾਲਾ ਬੰਦਾ ਹੁੰਦਾ, ਸਭ ਤੋਂ ਪਹਿਲਾ ਵਲੌਗ ਆਇਆ ਸੀ ਅੰਮ੍ਰਿਤਸਰ ਵਾਕਿੰਗ ਟੂਰਸ ਤੇ ਦੀਪਕ ਭਾਜੀ ਦਾ। ਤੁਹਾਨੂੰ ਪਤਾ ਹੀ ਹੈ ਕਿੰਨੇ ਸਾਫ਼ ਸੁਥਰੇ ਵਲੌਗ ਬਣਾਉਂਦੇ ਆ ਉਹ।
ਠੀਕ ਹੈ ਜੀ,
ਉਦੋਂ ਕੰਟਰੋਵਰਸੀ ਕਿੱਥੇ ਸੀ? ਤਿੰਨ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। soya chaap ਲਾਂਚ ਕੀਤੀ, ਪੇਡ ਵਲੌਗਰ ਬੁਲਾਏ ਚਾਂਪ ਨੂੰ ਲਾਂਚ ਕਰਨ ਕਰਕੇ। ਪਹਿਲੇ ਤਿੰਨ ਮਹੀਨੇ ਜਿੰਨੇ ਮੇਰੇ ਵਲੌਗ ਆਏ, ਉਦੋਂ ਕੰਟਰੋਵਰਸੀ ਕਿੱਥੇ ਸੀ? ਇਹ ਚਾਂਪ ਦੀ ਚੁੰਡੀ ਭਰਦੇ ਆ ਤੇ ਮੈਂ ਫਿਰ ਇਹਨਾਂ ਨਾਲ ਡਾਇਰੈਕਟ ਚੱਲਦਾ ਵਾਂ ਤੇ ਲੱਗਦਾ ਗੁਰਪ੍ਰਤਾਪ ਕੰਟਰੋਵਰਸੀ ਕਰਦਾ।
ਠੀਕ ਹੈ ਜੀ,
ਤਿੰਨ ਲੱਖ ਰੁਪਏ ਦੀ ਡੇਲੀ ਸੇਲ ਕਰਨ ਵਾਲੇ ਨੂੰ, ਪਨੀਰ ਚੈਂਪੀਅਨ ਨੂੰ ਚਾਂਪਾਂ ਨਿੰਦਣੀਆਂ ਜ਼ਰੂਰੀ? ਪੁਲ ਥੱਲੇ ਮੱਸੀ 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 ਕਹਿ ਕੇ ਮੱਛੀ ਵੇਚਣ ਵਾਲੇ ਨੂੰ ਚਾਂਪਾਂ ਨਿੰਦਣੀਆਂ ਜ਼ਰੂਰੀ ਆ? ਨਕਲੀ ਓਲਡ ਮੌਂਕ ਦੇ ਨਕਲੀ ਬਟੇਰ ਵੇਚਣ ਵਾਲੇ ਨੂੰ ਚਾਂਪਾਂ ਨਿੰਦਣੀਆਂ ਜ਼ਰੂਰੀ ਆ? ਤੇ ਜੇ ਮੈਂ ਕੰਟਰੋਵਰਸੀ ਕਰਦਾ ਵਾਂ ਤੇ ਮੈਂ ਇਹਨਾਂ ਤਿੰਨਾਂ ਦਾ ਨਾਮ ਕਿਉਂ ਲਿਆ, ਬਾਕੀਆਂ ਦਾ ਕਿਉਂ ਨਹੀਂ ਲਿਆ? ਨਾਲਾ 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 ਕਿਉਂ ਨਹੀਂ ਕੀਤੀ?
ਸਹੀ ਹੈ ਜੀ,
ਬਰਗਰ ਗਰਲ ਨੂੰ ਕਿਉਂ ਨਹੀਂ ਮਾੜਾ ਚੰਗਾ ਕਿਹਾ? ਲੁਹਾਰਕਾ ਰੋਡ ਵਾਲੇ ਸਰਦਾਰ ਜੀ ਨੂੰ ਕਿਉਂ ਕਿਹਾ, ਕਿਉਂ ਨਹੀਂ ਕੁਛ ਕਿਹਾ ਕਿ ਭਾਬੀ ਐਵੇਂ ਨਾਲ ਖਿਲਾਰੀ ਕੰਮ ਤੇ ਕੋਈ ਕਰਦੀ ਨਹੀਂ, ਉਹਨਾਂ ਨੂੰ ਕਿਉਂ ਨਹੀਂ ਕੁਛ ਕਿਹਾ?
ਸਹੀ।
ਅੱਜ ਐਗਜ਼ਾਮਪਲ ਦੇ ਤੌਰ ਤੇ ਕਹਿਣ ਦਿਆਂ, ਪਰ ਜੇ ਤੁਸੀਂ ਮੈਨੂੰ ਇਦਾਂ ਹੀ ਕੰਟਰੋਵਰਸੀ 'ਚ ਬਦਨਾਮ ਕਰਦੇ ਰਹੋਗੇ ਤੇ ਫਿਰ ਕਰਕੇ ਵੀ ਵੇਖ ਲਾਂਗੇ, ਫਿਰ ਕੀ ਫਰਕ ਪੈਂਦਾ। ਸੌਦੇ 'ਚ ਤੇ ਦਮ ਹੈਗਾ ਹੀ ਹੈਗਾ, ਕੰਮ ਤੇ ਚੱਲਣ ਹੀ ਦਿਆ।
ਨਹੀਂ ਅਸੀਂ ਤੇ
ਤੇ ਨਾਲੇ ਜਿਹੜੇ ਕਹਿੰਦੇ ਆ ਨਾ ਕਿ ਇਹਦੇ ਸੌਦੇ 'ਚ ਨਹੀਂ ਦਮ ਤੇ ਵਲੌਗਾਂ ਦੇ ਸਿਰ ਤੇ ਦੋ ਮਹੀਨੇ ਤਿੰਨ ਮਹੀਨੇ ਆ, ਆਓ ਤੁਹਾਨੂੰ ਤੋਹਫਾ ਵਿਖਾਈਏ। ਮੈਂ ਕੀ ਕਹਿੰਦਾ ਨਾ, ਵੀਡੀਓ 'ਚ ਬਣੀ ਜਾਂਦੀ ਹੈ ਤੇ ਵਿਕੀ ਜਾਂਦੀ ਆ।
ਹਾਂਜੀ ਹਾਂਜੀ,
ਤੁਹਾਨੂੰ ਛੇ ਮਹੀਨੇ ਹੋ ਗਏ ਆਉਂਦੇ ਆਉਂਦੇ, ਟਾਈਮ ਨਹੀਂ ਲੱਗਦਾ।
ਸਹੀ ਹੈ ਜੀ, ਠੀਕ ਹੈ।
ਪਤੀਲਾ ਛੋਟਾ ਹੈ, ਆਹ ਛੋਟਾ ਪਤੀਲਾ ਜੇ, ਠੀਕ ਆ। ਤੇ ਜੇ ਵਿਕਦੀ ਨਹੀਂ ਤੇ ਤੁਹਾਡੇ ਕਰਕੇ ਵੀਹ ਪੱਚੀ ਕਿਲੋ ਰਸਦ ਪਾਉਣ ਦੀ ਕੀ ਲੋੜ ਆ?
ਵਾਹ ਬਈ ਵਾਹ,
ਆਹ ਬਣੀ ਜਾਂਦੀ ਜੇ ਤੇ ਆਹ ਵੱਡੇ ਪਤੀਲੇ 'ਚ ਵਿਕੀ ਜਾਂਦੀ ਜੇ।
ਓਏ ਹੋਏ ਹੋਏ, ਇਹ ਭਾਜੀ ਕਿੰਨੇ ਕਿਲੋ ਤਿਆਰ ਕੀਤੀ ਜੇ?
ਵੈਜੀਟੇਰੀਅਨ ਬੱਕਰਾ ਇਹ ਭਾਜੀ ਖੁੱਲੇ ਖਾਤੇ ਆ, ਬਣੀ ਜਾਂਦੀ ਆ, ਵਿਕੀ ਜਾਂਦੀ ਆ, ਠੀਕ ਹੈ ਜੀ।
ਠੀਕ ਹੈ।
ਤੇ ਜੇ ਮੇਰੀ ਵਿਕਦੀ ਨਹੀਂ ਤੇ ਫਿਰ ਮੈਨੂੰ ਕੀ ਲੋੜ ਹੈ ਇਹ ਬਣਾਉਣ ਦੀ? ਦੂਜੀ ਗੱਲ, ਢਾਈ ਸੌ ਰੁਪਏ ਦੀ ਜੇ ਵਿਕਦੀ ਨਾ ਨਾ ਹੋਵੇ, ਇੱਥੇ ਬਾਏ ਵਨ ਗੈਟ ਵਨ ਦਾ ਆਫਰ ਲਾਇਆ ਹੋਵੇ, ਸਾਢੇ ਤਿੰਨ ਸੌ ਵਾਲੀ ਵੀ ਸ਼ੁਰੂ ਕਰਤੀ ਜੇ, ਵਾਈਟ ਕੋਰਮਾ ਕਾਜੂਆਂ ਦੀ ਗ੍ਰੇਵੀ ਦੀ ਬਣੀ ਹੋਈ। ਹੁਣੇ ਤੁਹਾਨੂੰ ਟੈਸਟ ਕਰਾਉਨੇ ਆ।
ਅੱਛਾ ਜੀ,
ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਮੇਕਿੰਗ ਵਿਖਾਵਾਂਗੇ ਮੁਗਲੇ ਆਜਮ ਚਾਂਪ ਦੀ, ਜਿਹੜੀ ਦੋ ਸੌ ਸੱਤਰ ਰੁਪਏ ਦੀ ਵਿਕਦੀ ਹੈ। ਭਾਜੀ ਆ ਕੀ ਆ? Pumpkin seeds.
ਆਹ ਕੀ ਆ? Sunflower seeds. ਆਹ ਕੀ ਆ? ਅਖਰੋਟ। ਆਹ ਕੀ ਆ? ਕਾਲੀ ਸੋਗੀ। ਆਹ ਕੀ ਆ? ਬਦਾਮ। ਆਹ ਕੀ ਆ? ਹਰੀ ਸੋਗੀ। ਇਹ ਸਾਰਾ ਸਮਾਨ ਸੋਕਡ ਕਰਕੇ ਰਾਤ ਦਾ ਅੱਜ ਦੇ ਕੋਟੇ ਦਾ ਤਿਆਰ ਕਰਕੇ ਰੱਖਿਆ ਹੋਇਆ।
ਓਕੇ,
ਤੇ ਆਹ ਸਾਡੀ ਜਿਹੜੀ ਮੁਗਲੇ ਆਜਮ ਜਿਹੜੀ ਮੁਗਲੇ ਆਜਮ ਮੈਰੀਨੇਸ਼ਨ ਆ, ਇਹ ਬਣੀ ਪਈ ਆ। ਠੀਕ ਆ ਜੀ। ਇਹਦੀਆਂ ਚਾਰੇ ਚਾਪਾਂ ਜਿਹੜੀਆਂ ਵਾ ਇਹ ਮੈਰੀਨੇਟ ਹੋ ਕੇ ਰੱਖੀਆਂ ਪਈਆਂ। ਮੁਗਲੇ ਆਜਮ, ਤੰਦੂਰੀ, ਅਫਗਾਨੀ ਤੇ ਮਲਾਈ। ਇਹਨਾਂ ਦੀ ਥਿਕਨੈਸ ਚੈੱਕ ਕਰੋ। ਮਾਲ ਮੱਤਾ ਪੂਰਾ ਪਾਇਆ। ਇੱਕ ਪਲੇਟ ਵਿੱਚ ਚਾਰ ਚਾਂਪਾਂ ਲੱਗਦੀਆਂ ਆ। ਦਸ ਦਸ ਪੰਦਰਾਂ ਪੰਦਰਾਂ ਪਲੇਟਾਂ ਮੈਰੀਨੇਟ ਕਰਕੇ ਰੱਖੀਆਂ।
ਠੀਕ ਹੈ।
ਟੋਟਲ ਸੱਠ ਸੱਤਰ ਪਲੇਟਾਂ ਮੈਰੀਨੇਟ ਕਰਕੇ ਰੱਖੀਆਂ। ਜੇ ਇਹ ਵਿਕਦੀਆਂ ਨਹੀਂ, ਫਿਰ ਇੱਕ ਵੀਡੀਓ 'ਚ ਵਿਖਾਉਣ ਦੀ ਮੈਨੂੰ ਕੀ ਲੋੜ ਆ? ਆਓ ਤੁਹਾਨੂੰ ਹੁਣ ਬਣਾ ਕੇ ਵਿਖਾਈਏ ਮੁਗਲੇ ਆਜ਼ਮ ਮੈਰੀਨੇਸ਼ਨ। ਆ ਸਾਰਾ ਜਿਹੜਾ ਸਮਾਨ ਆ ਇਹ ਇਹਦੇ 'ਚ ਆ ਗਿਆ ਜੱਗ 'ਚ।
ਓਕੇ, ਇਹ ਭਾਜੀ ਮਿਕਸ ਕੀਤਾ ਸਾਰਾ ਜੀ?
ਹਾਂਜੀ, ਇਹ ਸੋਕਡ ਆ ਜੀ ਰਾਤ ਦਾ। ਇਹ 'ਚ ਆ ਗਈ ਜੀ ਛੇ ਸੌ ਰੁਪਏ ਕਿਲੋ ਵਾਲੀ ਅਮੂਲ ਦੀ ਚੀਜ਼, ਜਿਹੜੀ ਜਿਹਦੇ ਕਰਕੇ ਪਹਿਲੇ ਵਲੌਗ 'ਚ ਬਵਾਲ ਹੋਇਆ ਹੈ ਕਿ ਮੈਂ ਕਿਹਾ ਸਾਡੇ ਕੋਲ ਚੀਜ਼ ਦੀ ਬਾਰਿਸ਼ ਹੋ ਗਈ, ਬਾਰਿਸ਼ ਹੋ ਗਈ, ਬਾਰਿਸ਼ ਹੋ ਗਈ, ਨਹੀਂ ਕਰਾਈ ਜਾਣੀ। ਸਾਡੀ ਛੇ ਸੌ ਰੁਪਏ ਕਿਲੋ ਵਾਲੇ ਅਸੀਂ ਤੇ ਓਨੀ ਕੀ ਪਾਵਾਂਗੇ ਜਿੰਨੀ ਕਿ ਰੈਸਪੀ 'ਚ ਬਣਦੀ ਆ। ਤੇ ਵਲੌਗਰ ਨੇ ਜਾ ਕੇ ਨਾਵਲਟੀ ਚੌਂਕ 'ਚ ਕਲੇਸ਼ ਪਵਾਤਾ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਹੈਗੀ ਚੀਜ਼ ਆ ਗਈ ਜੀ।
ਹਾਂਜੀ ਹਾਂਜੀ।
ਇਹ ਐਡ ਕਰਤਾ ਦੁੱਧ ਭਾਜੀ। ਵਾਹ ਬਈ ਵਾਹ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤਰ੍ਹਾਂ ਦੇ ਵੱਖੋ ਵੱਖਰੇ ਚੰਗੀ ਕੰਪਨੀ ਦੇ ਖੜੇ ਮਸਾਲੇ।
ਓਕੇ,
ਭਾਜੀ ਹੁਣ ਆਪਾਂ ਪਾਵਾਂਗੇ ਹੀਰਾ ਭਸਮ।
ਅੱਛਾ, ਉਹ ਕਿਹੜੀ ਮਹਾਰਾਜ ਭਸਮ ਤਿਆਰ ਕਰਤੀ ਹੈ ਨਵੀਂ?
ਹਾਂਜੀ ਭਾਜੀ, ਆਹ ਕੀ ਲਿਖਿਆ? M D H white pepper. ਠੀਕ ਹੈ ਜੀ।
ਠੀਕ ਹੈ ਜੀ।
ਤੇ ਆਹ ਕੀ ਲਿਖਿਆ? ਦੋ ਸੌ ਤੀਹ ਰੁਪਏ। ਆਹ ਕੀ ਲਿਖਿਆ? ਸੌ ਗ੍ਰਾਮ।
ਓਕੇ, ਠੀਕ ਹੈ ਜੀ, ਠੀਕ ਆ।
ਤੇ ਹੋ ਗਈ ਨਾ ਹੀਰਾ ਭਸਮ। ਭਾਜੀ ਮਾਲ ਆਪਣੇ ਕੋਲ ਬਣਿਆ ਹੁੰਦਾ ਜੀ, ਤੁਹਾਨੂੰ ਵਿਖਾਉਣ ਕਰਕੇ ਲਾਈਵ ਮੈਰੀਨੇਸ਼ਨ ਪਾਈ ਸੀ।
ਓਕੇ,
ਇਹ ਘੱਟੋ ਘੱਟ ਢਾਈ ਤਿੰਨ ਹਜ਼ਾਰ ਰੁਪਏ ਦਾ ਜੱਗ ਆ। ਇਹ ਤੁਹਾਡੇ ਸਾਹਮਣੇ ਤਾਂ ਮਿਕਸ ਕੀਤਾ ਕਿ ਤੁਹਾਨੂੰ ਇਹ ਨਾ ਲੱਗੇ ਕਿ ਹਾਥੀ ਕੇ ਦਾੰਤ ਖਾਣੇ ਕੋ ਕੁਛ ਔਰ ਔਰ ਦਿਖਾਣੇ ਕੋ ਕੁਛ ਔਰ। ਹੁਣ ਇਹ ਜੱਗ ਭਰ ਗਿਆ ਜ਼ਿਆਦਾ, ਇਹਨੂੰ ਗੇੜਾ ਦੇ ਕੇ ਮੁੰਡਿਆਂ ਨੇ ਮੈਰੀਨੇਸ਼ਨ ਤਿਆਰ ਕਰ ਲੈਣੀ ਆ। ਇਹ ਆ ਜੀ ਆਪਣੀ ਮੁਗਲੇ ਆਜਮ ਮੈਰੀਨੇਸ਼ਨ।
ਠੀਕ ਹੈ ਜੀ।
ਇਹਦੀ ਥਿਕਨੈਸ ਚੈੱਕ ਕਰੋ। ਇੱਕ ਹੁੰਦੀ ਆ ਜੀ ਹੈਂਕੜ ਵਾਲੀ ਮੈਰੀਨੇਸ਼ਨ, ਜਿਹੜੀ ਦਹੀਂ 'ਚ ਮਸਾਲੇ ਪਾਈ ਹੁੰਦੀ ਆ, ਉਹ 'ਚ ਚਿਕਨਾਹਟ ਨਹੀਂ ਹੁੰਦੀ, ਉਹ ਗਾੜੀ ਜ਼ਰੂਰ ਹੁੰਦੀ ਦਹੀਂ ਦਾ ਪਾਣੀ ਕੱਢਣ ਕਰਕੇ।
ਮਹਾਰਾਜ ਪੂਰੀ ਹੈ ਸੰਘਣੀ ਹੈ। ਠੀਕ ਹੈ ਜੀ। ਓਕੇ,
ਆ ਕੈਮਰਾ ਇੱਧਰ ਲਾਓ, ਇਹਦੀ ਚਿਕਨਾਹਟ ਵੇਖੋ,
ਵਾਹ ਜੀ ਵਾਹ, ਪੂਰੀ ਥਿਕਨੈਸ ਹੈ ਜੀ ਪੂਰੀ।
ਹੈਨਾ। ਇਹਦੀ ਹੁਣ ਤੁਹਾਨੂੰ ਆਪਾਂ ਮੁਗਲੇ ਆਜਮ ਚਾਂਪ ਟਰਾਈ ਕਰਕੇ ਖਵਾਵਾਂਗੇ, ਉਹ ਤੁਸੀਂ ਟੇਸਟ ਕਰਿਓ ਤੇ ਆਪਣੀ ਫੇਸਬੁੱਕ ਫੈਮਿਲੀ ਨੂੰ ਦੱਸਿਓ ਕਿ ਜਿਹੜਾ ਤੁਹਾਨੂੰ ਛੇ ਮਹੀਨੇ ਲੱਗੇ ਖੋਖੇ ਤੇ ਹੁੰਦੇ ਆ, ਉਹ ਛੇ ਮਹੀਨਿਆਂ ਦੀ ਵੇਟ ਵਰਥ it ਆ ਜਾਂ ਰੌਲਾ।
ਮੁਗਲੇ ਆਜ਼ਮ ਚਾਂਪ ਜਿਹੜੀ ਆ ਭਾਜੀ ਉਹਨਾਂ ਨੇ ਰੈਡੀ ਕਰ ਦਿੱਤੀ ਆ। ਟੇਸਟ ਚੈੱਕ ਕਰਕੇ ਦੱਸਦੇ ਆ ਕਿਵੇਂ ਦਾ ਟੇਸਟ ਆ। ਤੇ ਤੇ ਵਧੀਆ ਲੱਗ ਰਹੀ ਆ ਜੀ। ਨਾਲ ਲਾ ਲਈਏ ਜੀ ਸੌਸ ਤੇ ਬਾਕੀ ਹੁਣ ਵਾਈਟ ਹੋ ਗਿਆ ਜੀ ਰੈਡੀ ਤੇ ਚੈੱਕ ਕਰਦੇ ਆ। ਹੂੰ, ਬਹੁਤ ਵਧੀਆ ਟੇਸਟ।
ਇਸ ਗੱਲੋਂ ਇਹ ਗੱਲ ਮੰਨਣੀ ਪਊਗੀ ਕਿ ਜਿਹੜੇ ਬੰਦੇ ਅੰਮ੍ਰਿਤਧਾਰੀ ਨੇ ਜਾਂ ਵੈਜੀਟੇਰੀਅਨ ਨੇ ਜਾਂ ਪਹਿਲੋਂ ਖਾਂਦੇ ਸੀ, ਹੁਣ ਕਿਸੇ ਕਾਰਨ ਕਰਕੇ ਛੱਡ ਚੁੱਕੇ ਆ, ਉਹਨਾਂ ਲਈ ਆਪਣੇ ਨਾਨ ਵੈਜ ਕੀੜੇ ਮਾਰਨ ਲਈ ਇਹ ਵਰਥ it food ਆ।
ਨਹੀਂ, ਸਹੀ ਆ ਜੀ। ਮੈਂ ਕਿਹਾ ਵੀ ਜ਼ਰੂਰ ਆਉਣਾ ਚਾਹੀਦਾ ਵਾ ਮਹਾਰਾਜ। ਇਹ ਇਹ ਨਹੀਂ ਆ ਵੀ ਤੁਸੀਂ ਮੇਰੇ ਲਾਗੇ ਖਲੋਤੇ ਜੇ ਤੇ ਮੈਂ ਤਾਂ ਤਾਰੀਫ ਕਰਨੀ ਆ। ਵਾਕਿਆ ਸਹੀ ਆ ਜੀ ਜਿਹੜੀ ਤੁਸੀਂ।
ਆਪਾਂ ਭਾਜੀ ਪੱਗ ਵਾਲੇ ਸਰਦਾਰ ਆ, ਆਪਾਂ ਕਿਰਦਾਰ ਵਾਲੇ ਬੰਦੇ ਆ। ਜੇ ਆਪਾਂ ਝੂਠ ਸਪਰੈਡ ਕਰਾਂਗੇ ਤੇ ਜਿਹੜੀ ਝੂਠ ਦੀ ਉਮਰ ਆ ਥੋੜੀ ਹੁੰਦੀ ਆ।
ਸਹੀ ਆ ਜੀ, ਸਹੀ ਆ, ਸਹੀ ਗੱਲ ਜੀ ਭਾਜੀ।
ਤੇ ਵੈਸੇ ਤੇ Branded Khokha ਜਿਸ ਲੈਵਲ ਤੇ ਪਹੁੰਚ ਗਿਆ, ਇਹਨੂੰ ਕਿਸੇ ਆਫਰ ਦੀ, ਕਿਸੇ ਕੰਬੋ ਦੀ ਲੋੜ ਨਹੀਂ ਹੈਗੀ। ਪਰ ਭਾਜੀ ਦੇ ਪੇਜ ਦਾ ਨਾਮ ਆ Maje Wale ਤੇ ਆਪਾਂ ਵੀ ਸਾਰੇ ਆ Maje Wale. ਇਸ ਕਰਕੇ ਜਿਹੜਾ ਬੰਦਾ ਭਾਜੀ ਦੀ ਫੇਸਬੁੱਕ ਵਾਲੀ ਵੀਡੀਓ ਵਾਲੀ ਆਪਣੇ ਫੇਸਬੁੱਕ ਦੇ ਪੇਜ ਤੇ ਸ਼ੇਅਰ ਕਰਕੇ ਆਏਗਾ, ਉਹਨੂੰ ਇੱਕ ਸ਼ੇਅਰ ਦੇ ਬਦਲੇ ਇੱਕ ਕਿਸੇ ਵੀ ਚਾਂਪ ਤੇ ਪੰਜਾਹ ਪਰਸੈਂਟ ਡਿਸਕਾਊਂਟ ਮਿਲੇਗਾ।
ਓ ਵਾਹ ਵੀ ਵਾਹ,
ਵੀਡੀਓ ਸ਼ੇਅਰ ਕਰਨੀ ਆ ਫੇਸਬੁੱਕ ਤੇ।
ਭਾਜੀ ਨੇ ਨਜ਼ਾਰੇ ਬੰਨਤੇ ਜੇ। ਤੇ ਬਾਕੀ ਐਡਰੈਸ ਭਾਜੀ ਦੱਸਣ ਦੀ ਤੇ ਆਪਾਂ ਨੂੰ ਲੋੜ ਨਹੀਂ ਆ ਜੀ।
ਐਡਰੈਸ ਭਾਜੀ ਦੱਸਣ ਦੀ ਲੋੜ ਨਹੀਂ ਆ। Branded Khokha Tarn Taran, ਉਧਰ ਅੰਮ੍ਰਿਤਸਰ ਚ ਬਾਲ ਬਾਈਪਾਸ ਆ, ਸਾਹਮਣੇ ਰਿਲਾਇੰਸ ਸਮਾਰਟ ਮਾਰਕੀਟ ਆ ਤੇ ਉਧਰ ਸ਼ਹਿਰ ਚ ਬੋੜੀ ਵਾਲਾ ਚੌਂਕ ਆ ਜੀ। ਤੇ ਮੈਂ ਤੇ ਨੰਬਰ ਮੈਂਸ਼ਨ ਕਰ ਦਾਂਗਾ, ਜੇ ਫੇਰ ਵੀ ਕਿਸੇ ਨੂੰ ਐਡਰੈਸ ਨਾ ਸਮਝ ਆਵੇ ਮੈਨੂੰ ਕਾਲ ਕਰ ਸਕਦੇ ਆ ਜੀ।
ਤੇ।
ਸਿੰਘ ਗੱਜੇ ਲੰਡੀ ਬੁੱਚੀ ਭੱਜੇ ਆਏ।